ਜਗਮਣੀ ਕੁਝ ਦੇਖ ਰਹੇ ਹੋ ਸਰਦਾਰ ਫੌਰਜਾ ਸਿੰਘ ਉਹਨਾਂ ਦੇ ਘਰ ਵਿੱਚ ਅਸੀਂ ਵਿੜੇ ਚਾ ਅੰਤਿਮ ਵਿਦਾਇਗੀ ਉਹਨਾਂ ਦੀ ਥੋੜੀ ਜੀ ਇੱਥੋਂ ਇੱਥੋਂ ਉਹਨਾਂ ਦੀ ਜਿਹੜੀ ਆ ਯਾਤਰਾ ਜਿਹੜੀ ਅੰਤਿਮ ਯਾਤਰਾ ਸ਼ੁਰੂ ਹੋਏਗੀ ਹਰ ਜਿਹੜੀ ਨਾਮਵਰ ਸ਼ਖਸੀਅਤ ਹੈ ਇਸ ਏਰੀਏ ਦੀ ਪੂਰੀ ਦੁਨੀਆ ਦੇ ਇੱਥੇ ਪਹੁੰਚ ਰਹੀ ਹੈ ਫਿਲਹਾਲ ਜਲੰਧਰ ਕੈਂਟ ਤੋਂ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਜਿਹੜੇ ਇੰਚਾਰਜ ਨੇ ਹਲਕਾ ਇੰਚਾਰਜ ਉੱਥੇ ਦੇ ਹਰਜਾਪ ਸਿੰਘ ਸੰਘਾ ਮੇਰੇ ਨਾਲ ਨੇ ਪਹਿਲਾਂ ਤਾਂ ਕੀ ਚੱਲਦਾ ਆ ਇਹ ਪਹਿਲੀ ਥੌਟ ਜਿਹੜੀ ਆ ਦਿਮਾਗ ਦੇ ਵਿੱਚ ਕੀ ਹੈ ਕੋ ਅੱਖਾਂ ਨਾਮ ਨੇ ਦਿਲ ਨਾਮ ਹੈ ਇੱਕ ਬਹੁਤ ਸਤਕਾਰਯੋਗ ਸ਼ਖਸੀਅਤ 114 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਸਿੱਖੀ ਸੇਵਕੀ ਆਸਤੇ ਪੰਥ ਆਸਤੇ ਪੰਜਾਬ ਆਸਤੇ ਬਹੁਤ ਕੁਝ ਕਰਿਆ ਕਿਵੇਂ ਇਨਸਪਾਇਰ ਕਰਿਆ ਕਿ 트ਰਾਜੇਡੀ ਚੋਂ ਉੱਠ ਕੇ ਆਪਦੀ ਪਰਸਨਲ 트ਰਾਜੇਡੀ ਤੋਂ ਉੱਠ ਕੇ ਜਦੋਂ ਲੋਕੀ ਹਾਰ ਮੰਨ ਜਾਂਦੇ ਜਦੋਂ ਸਾਰਾ ਦਿਲ ਛੱਡ ਜਾਂਦੇ ਆ ਉਤੋਂ ਉੱਠ ਕੇ 114 ਸਾਲ ਤੱਕ ਹਜੇ ਵੀ ਕਹਿੰਦੇ ਵੀ ਪੂਰੇ ਦੌੜਾ ਕੈਮ ਸੀ ਮੈਰਾਥਨ ਰੇਸਾਂ ਕਰੀਆਂ 114 ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਕਿੰਨੇ ਲੋਕਾਂ ਲਈ ਇਹ ਇਨਸਪੀਰੇਸ਼ਨ ਹੈ ਜਿਹੜੇ ਆਪਾਂ 40 45 50 ਸਾਲ ਵਾਲੇ ਵੀ ਕਹਿਣ ਲੱਗ ਜਾਂਦੇ ਵੀ ਸਾਡੀ ਬਸ ਹੋ ਗਈ ਵੀ ਕਿੱਦਾਂ ਬਜ਼ੁਰਗਾਂ ਨੇ ਇੱਕ ਮਹਿਫਿਲਤੀ ਇੱਕ ਪਿੰਡੋਂ ਉੱਠ ਕੇ ਸਾਰੇ ਜੱਗ ਦੇ ਵਿੱਚ ਆਪ ਦਾ ਪੱਗ ਬੰਨ ਕੇ ਨਾਮ ਰੌਸ਼ਨ ਜੱਗਬਣੀ ਤੁਸੀਂ ਦੇਖ ਰਹੇ ਹੋ ਸਰਦਾਰ ਫੋਰਜਾ ਸਿੰਘ ਉਹਨਾਂ ਦੇ ਘਰ ਵਿੱਚ ਅਸੀਂ ਵਿੜੇ ਚਾ ਅੰਤਿਮ ਵਿਦਾਇਗੀ ਉਹਨਾਂ ਦੀ ਥੋੜੀ ਜੀ ਇੱਥੋਂ ਇੱਥੋਂ ਉਹਨਾਂ ਦੀ ਜਿਹੜੀ ਆ ਯਾਤਰਾ ਜਿਹੜੀ ਅੰਤਿਮ ਯਾਤਰਾ ਸ਼ੁਰੂ ਹੋਏਗੀ ਹਰ ਜਿਹੜੀ ਨਾਮਵਰ ਸ਼ਖਸੀਅਤ ਹੈ ਇਸ ਏਰੀਏ ਦੀ ਪੂਰੀ ਦੁਨੀਆ ਦੇ ਇਤੇ ਪਹੁੰਚ ਰਹੀ ਆ ਫਿਲਹਾਲ ਜਲੰਧਰ ਕੈਂਟ ਤੋਂ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਜਿਹੜੇ ਇੰਚਾਰਜ ਨੇ ਹਲਕਾ ਇੰਚਾਰਜ ਉੱਥੇ ਦੇ ਹਰਜਾਪ ਸਿੰਘ ਸੰਘਾ ਮੇਰੇ ਨਾਲ ਨੇ ਪਹਿਲਾਂ ਤੇ ਕੀ ਚੱਲਦਾ ਆ ਇਹ ਪਹਿਲੀ ਥਾਟ ਜਿਹੜੀ ਆ ਦਿਮਾਗ ਦੇ ਵਿੱਚ ਕੀ ਆ ਕੋ ਅੱਖਾਂ ਨਾਮ ਨੇ ਦਿਲ ਨਾਮ ਹੈ ਇੱਕ ਬਹੁਤ ਸਤਕਾਰਯੋਗ ਸ਼ਖਸੀਅਤ 114 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਸਿੱਖੀ ਸੇਵਕੀ ਆਸਤੇ ਪੰਥ ਆਸਤੇ ਪੰਜਾਬ ਆਸਤੇ ਬਹੁਤ ਕੁਝ ਕਰਿਆ ਕਿਵੇਂ ਇਨਸਪਾਇਰ ਕਰਿਆ ਕਿ ਟ੍ਰੈਜੇਡੀ ਜਿਉਂ ਉੱਠ ਕੇ ਆਪ ਦੀ ਪਰਸਨਲ ਟ੍ਰੈਜੇਟਰੀ ਉੱਠ ਕੇ ਜਦੋਂ ਲੋਕੀ ਹਾਰ ਮੰਨ ਜਾਂਦੇ ਜਦੋਂ ਸਾਰਾ ਦਿਲ ਛੱਡ ਜਾਂਦੇ ਆ ਉਤੋਂ ਉੱਠ ਕੇ 114 ਸਾਲ ਤੱਕ ਹਜੇ ਵੀ ਕਹਿੰਦੇ ਵੀ ਪੂਰੇ ਦੜਾ ਕੈਮ ਸੀ ਮੈਰਾਥਨ ਰੇਸਾਂ ਕਰੀਆਂ 114 ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਕਿੰਨੇ ਲੋਕਾਂ ਲਈ ਇਹ ਇਨਸਪੀਰੇਸ਼ਨ ਹੈ ਜਿਹੜੇ ਆਪਾਂ 40 45 50 ਸਾਲ ਵਾਲੇ ਵੀ ਕਹਿਣ ਲੱਗ ਜਾਂਦੇ ਵੀ ਸਾਡੀ ਬੱਸ ਹੋ ਗਈ ਵੀ ਕਿੱਦਾਂ ਬਜ਼ੁਰਗਾਂ ਨੇ ਇੱਕ ਮਹਿਫਿਲਤੀ ਇੱਕ ਪਿੰਡੋਂ ਉੱਠ ਕੇ ਸਾਰੇ ਜੱਗ ਦੇ ਵਿੱਚ ਆਪ ਦਾ ਪੱਗ ਬੰਨ੍ਹ ਕੇ ਨਾਮ ਰੋਸ਼ਨ ਜਗਬਾਣੀ ਤੁਸੀਂ ਦੇਖ ਰਹੇ ਹੋ ਸਰਦਾਰ ਫੋਰਜਾ ਸਿੰਘ ਉਹਨਾਂ ਦੇ ਘਰ ਵਿੱਚ ਅਸੀਂ ਵੇੜੇ ਚਾਂ ਅੰਤਿਮ ਵਿਦਾਇਗੀ ਉਹਨਾਂ ਦੀ ਥੋੜੀ ਜੀ ਇੱਥੋਂ ਇੱਥੋਂ ਉਹਨਾਂ ਦੀ ਜਿਹੜੀ ਆ ਯਾਤਰਾ ਜਿਹੜੀ ਅੰਤਿਮ ਯਾਤਰਾ ਸ਼ੁਰੂ ਹੋਏਗੀ ਹਰ ਜਿਹੜੀ ਨਾਮਵਰ ਸ਼ਖਸੀਅਤ ਹੈ ਇਸ ਏਰੀਏ ਦੀ ਪੂਰੀ ਦੁਨੀਆ ਦੇ ਇੱਥੇ ਪਹੁੰਚ ਰਹੀ ਹੈ ਫਿਲਹਾਲ ਜਲੰਧਰ ਕੈਂਟ ਤੋਂ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਜਿਹੜੇ ਇੰਚਾਰਜ ਨੇ ਹਲਕਾ ਇੰਚਾਰਜ ਉੱਥੇ ਦੇ ਹਰਜਾਪ ਸਿੰਘ ਸੰਗਰ ਮੇਰੇ ਨਾਲ ਨੇ ਪਹਿਲਾਂ ਤਾਂ ਕੀ ਚੱਲਦਾ ਆ ਇਹ ਪਹਿਲੀ ਥੌਟ ਜਿਹੜੀ ਆ ਦਿਮਾਗ ਦੇ ਵਿੱਚ ਕੀ ਆ ਕੋ ਅੱਖਾਂ ਨਾਮ ਨੇ ਦਿਲ ਨਾਮ ਹੈ ਇੱਕ ਬਹੁਤ ਸਤਕਾਰਯੋਗ ਸ਼ਖਸੀਅਤ 114 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਸਿੱਖੀ ਸੇਵਕੀ ਆਸਤੇ ਪੰਥ ਆਸਤੇ ਪੰਜਾਬ ਆਸਤੇ ਬਹੁਤ ਕੁਝ ਕਰਿਆ ਕਿਵੇਂ ਇਨਸਪਾਇਰ ਕਰਿਆ ਕਿ 트ੈਜੇਡੀ ਚੋਂ ਉੱਠ ਕੇ ਆਪਦੀ ਪਰਸਨਲ 트ੈਜੇਡੀ ਤੋਂ ਉੱਠ ਕੇ ਜਦੋਂ ਲੋਕੀ ਹਾਰ ਮੰਨ ਜਾਂਦੇ ਜਦੋਂ ਸਾਰਾ ਦਿਲ ਛੱਡ ਜਾਂਦੇ ਆ ਉਤੋਂ ਉੱਠ ਕੇ 114 ਸਾਲ ਤੱਕ ਹਜੇ ਵੀ ਕਹਿੰਦੇ ਵੀ ਪੂਰੇ ਤੜਾਕ ਕੈਮ ਸੀ ਮੈਰਾਥਨ ਰੇਸਾਂ ਕਰੀਆਂ 114 ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਕਿੰਨੇ ਲੋਕਾਂ ਲਈ ਇਹ ਇਨਸਪੀਰੇਸ਼ਨ ਹੈ ਜਿਹੜੇ ਆਪਾਂ 40 45 50 ਸਾਲ ਵਾਲੇ ਵੀ ਕਹਿਣ ਲੱਗ ਜਾਂਦੇ ਵੀ ਸਾਡੀ ਬਸ ਹੋ ਗਈ ਵੀ ਕਿੱਦਾਂ ਬਜ਼ੁਰਗਾਂ ਨੇ ਇੱਕ ਮਹਿਸੂਸ ਕੀਤੀ ਇੱਕ ਪਿੰਡੋਂ ਉੱਠ ਕੇ ਸਾਰੇ ਜੱਗ ਦੇ ਵਿੱਚ ਆਪਦਾ ਪੱਗ ਬੰਨ ਕੇ ਨਾਮ ਰੋਸ਼ਨ